ਮੁੱਖ ਮੰਤਰੀ ਭਗਵੰਤ ਮਾਨ ਨੂੰ ਸੰਮਣ ਭੇਜਣ ਤੇ ਹੁਣ ਅਕਾਲੀਆਂ ਦਲ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਕਿਹਾ ਤਾਂ ਗਿਆ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਮੈਂ ਹਰ ਹਫ਼ਤੇ ਦੇ ਵਿੱਚ ਜਿਹੜੀ ਤਰੀਕ ਉਹ ਪਾਵਾਂਗਾ, ਤੇ ਹੁਣ ਇੱਥੇ ਦੇਖਣਯੋਗ ਇਹ ਹੋਊਗਾ ਕਿ ਉੱਨੀ ਫਰਵਰੀ ਨੂੰ ਕੀ ਮੁੱਖ ਮੰਤਰੀ ਭਗਵੰਤ ਮਾਨ ਪੇਸ਼ ਹੋਣਗੇ ਜਾਂ ਨਹੀਂ। ਇਸ ਗੱਲ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਹੋਈ ਹੈ ਤੇ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਨੇ, ਤੇ ਜਿਸ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਭਗਵੰਤ ਮਾਨ ਦੀ ਸੁਰਲੀ ਅਕਾਲੀ ਦਲ ਨੂੰ ਪ੍ਰਵਾਨ। ਲੈ ਬਈ ਭਗਵੰਤ ਮਾਨ, ਉੱਨੀ ਫਰਵਰੀ ਨੂੰ ਮਾਣਹਾਨੀ ਕੇਸ ਵਿੱਚ ਮੁਕਤਸਰ ਸਾਹਿਬ ਅਦਾਲਤ ਨੇ ਤੈਨੂੰ ਤਲਬ ਹੋਣ ਲਈ ਸੰਮਣ ਜਾਰੀ ਕਰ ਦਿੱਤਾ ਹੈ। ਹੁਣ ਤੂੰ ਆਪਣੀ ਆਦਤ ਮੁਤਾਬਕ ਭੱਜੀ ਨਾ। ਉਹ ਕਹਿੰਦੇ ਹੁੰਦੇ ਆ ਨਾ ਕਿ ਦਾ ਪੁੱਤ ਹੈ ਤਾਂ ਆਪਣੀਆਂ ਗੱਲਾਂ ਤੇ ਵੀ ਪੂਰਾ ਉਤਰੀ। ਫਿਰ ਪਹਿਲੀ ਪੇਸ਼ੀ ਤੇ ਹੋ ਪੇਸ਼ ਤੇ ਅਦਾਲਤ ਵਿੱਚ ਆਪਣੇ ਵਕੀਲ ਵੱਲੋਂ ਲਿਖ ਕੇ ਦੇ ਦੇ ਕਿ ਹਰ ਪੇਸ਼ੀ ਤੇ ਹਾਜ਼ਰ ਹੋਵਾਂਗਾ, ਅਦਾਲਤ ਕੇਸ ਦੀ ਹਰ ਹਫ਼ਤੇ ਸੁਣਵਾਈ ਕਰੇ। ਦੱਸ ਦਈਏ ਕਿ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਸਿੱਧਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਲਕਾਰਿਆ ਗਿਆ ਹੈ ਅਤੇ ਉਹਨਾਂ ਨੇ ਕਿਹਾ ਕਿ ਹੁਣ ਪੁੱਤ ਬਣ ਕੇ ਭੱਜੀ ਨਾ, ਤੇ ਜਿਸ ਤੋਂ ਬਾਅਦ ਕਿਹਾ ਹੈ ਕਿ ਹਰ ਹਫ਼ਤੇ ਦੇ ਵਿੱਚ ਜਿਹੜਾ ਕਿਹਾ ਹੈ ਕਿ ਮੈਂ ਪੇਸ਼ ਹੋਵਾਂਗਾ ਤੇ ਹੁਣ ਆਪਣੀ ਜ਼ਬਾਨ ਤੇ ਵੀ ਖਰਾ ਉਤਰੀ। ਇਹ ਬਿਆਨ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਦਿੱਤੇ ਗਏ ਨੇ। ਦੱਸ ਦਈਏ ਕਿ ਐਸ ਵਾਈ ਐਲ ਮੁੱਦੇ ਨੂੰ ਲੈ ਕੇ ਇੱਕ ਨਵੰਬਰ ਨੂੰ ਡਿਬੇਟ ਹੋਈ ਸੀ, ਕਈ ਮੁੱਦੇ ਵੀ ਉੱਥੇ ਹੋਰ ਰੱਖੇ ਗਏ ਸੀ ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੁਝ ਟਿੱਪਣੀਆਂ ਕੀਤੀਆਂ ਗਈਆਂ ਤੇ ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਮਾਫੀ ਮੰਗੇ, ਜੋ ਵੀ ਉਹਨਾਂ ਨੇ ਬਾਦਲ ਪਰਿਵਾਰ ਨੂੰ ਲੈ ਕੇ ਟਿੱਪਣੀਆਂ ਕੀਤੀਆਂ ਉਸ ਤੇ ਮੁੱਖ ਮੰਤਰੀ ਭਗਵੰਤ ਮਾਨ ਅਕਾਲੀ ਦਲ ਤੋਂ ਮਾਫੀ ਮੰਗੇ, ਤੇ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਮਾਫੀ ਨਹੀਂ ਮੰਗਦਾ ਤਾਂ ਉਸ ਦੇ ਉੱਤੇ ਮਾਣਹਾਨੀ ਦਾ ਕੇਸ ਪਾ ਦੇਵਾਂਗਾ। ਤੇ ਜਿਸ ਤੋਂ ਬਾਅਦ ਬੀਤੇ ਕੱਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮਾਣਹਾਨੀ ਦਾ ਕੇਸ ਪਾਇਆ ਗਿਆ ਅਤੇ ਹੁਣ ਸੁਖਬੀਰ ਸਿੰਘ ਬਾਦਲ ਨੂੰ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਸਿੱਧੀ ਚੁਣੌਤੀ ਦਿੱਤੀ ਤੇ ਕਿਹਾ ਹੈ ਕਿ ਮੈਂ ਹਰ ਹਫ਼ਤੇ ਦੇ ਵਿੱਚ ਪੇਸ਼ ਹੋਵਾਂਗਾ ਤੇ ਜੇ ਤੁਸੀਂ ਵੀ ਆ ਜਿਓ, ਮੈਂ ਤੁਹਾਡੀ ਜਿਹੜੀ ਜਾਇਦਾਦ ਆ ਉਸ ਨੂੰ ਲੈ ਕੇ ਵੀ ਸਿੱਧਾ ਜਿਹੜਾ ਖੁਲਾਸਾ ਕਰਾਂਗਾ। ਅਜਿਹੇ ਜਿਹੜੇ ਸਿੱਧੇ ਚੈਲੰਜ ਆ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬਾਦਲ ਪਰਿਵਾਰ ਨੂੰ ਸਾਧੇ ਗਏ ਤੇ ਜਿਸ ਤੋਂ ਬਾਅਦ ਹੁਣ ਵਿਰਸਾ ਸਿੰਘ ਵਲਟੋਹਾ ਨੇ ਵੱਲੋਂ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧੀ ਲਲਕਾਰ ਮਾਰੀ ਹੈ ਕਿ ਭਗਵੰਤ ਮਾਨ ਦੀ ਸੁਰਲੀ ਅਕਾਲੀ ਦਲ ਨੂੰ ਪ੍ਰਵਾਨ। ਲੈ ਬਈ ਭਗਵੰਤ ਮਾਨ, ਉੱਨੀ ਫਰਵਰੀ ਨੂੰ ਮਾਣਹਾਨੀ ਕੇਸ ਵਿੱਚ ਮੁਕਤਸਰ ਸਾਹਿਬ ਅਦਾਲਤ ਨੇ ਤੈਨੂੰ ਤਲਬ ਹੋਣ ਲਈ ਸੰਮਣ ਜਾਰੀ ਕਰ ਦਿੱਤਾ ਹੈ। ਹੁਣ ਤੂੰ ਆਪਣੀ ਆਦਤ ਮੁਤਾਬਕ ਭੱਜੀ ਨਾ। ਉਹ ਕਹਿੰਦੇ ਹੁੰਦੇ ਆ ਨਾ ਕਿ ਦਾ ਪੁੱਤ ਹੈ ਤਾਂ ਆਪਣੀਆਂ ਗੱਲਾਂ ਤੇ ਵੀ ਪੂਰਾ ਉਤਰੀ। ਫਿਰ ਪਹਿਲੀ ਪੇਸ਼ੀ ਤੇ ਹੋ ਪੇਸ਼ ਤੇ ਅਦਾਲਤ ਵਿੱਚ ਆਪਣੇ ਵਕੀਲ ਵੱਲੋਂ ਲਿਖ ਕੇ ਦੇ ਦੇ ਕਿ ਹਰ ਪੇਸ਼ੀ ਤੇ ਹਾਜ਼ਰ ਹੋਵਾਂਗਾ, ਅਦਾਲਤ ਕੇਸ ਦੀ ਹਰ ਹਫ਼ਤੇ ਸੁਣਵਾਈ ਕਰੇ। ਦੱਸ ਦਈਏ ਕਿ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਸਿੱਧਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਲਕਾਰਿਆ ਗਿਆ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਹੁਣ ਪੁੱਤ ਬਣ ਕੇ ਭੱਜੀ ਨਾ, ਤੇ ਜਿਸ ਤੋਂ ਬਾਅਦ ਕਿਹਾ ਹੈ ਕਿ ਹਰ ਹਫ਼ਤੇ ਦੇ ਵਿੱਚ ਜਿਹੜਾ ਕਿਹਾ ਹੈ ਕਿ ਮੈਂ ਪੇਸ਼ ਹੋਵਾਂਗਾ ਤੇ ਹੁਣ ਆਪਣੀ ਜ਼ਬਾਨ ਤੇ ਵੀ ਖਰਾ ਉਤਰੀ। ਇਹ ਬਿਆਨ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਦਿੱਤੇ ਗਏ ਨੇ। ਦੱਸ ਦਈਏ ਕਿ ਐਸ ਵਾਈ ਐਲ ਮੁੱਦੇ ਨੂੰ ਲੈ ਕੇ ਇੱਕ ਨਵੰਬਰ ਨੂੰ ਡਿਬੇਟ ਹੋਈ ਸੀ, ਕਈ ਮੁੱਦੇ ਵੀ ਉੱਥੇ ਹੋਰ ਰੱਖੇ ਗਏ ਸੀ ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੁਝ ਟਿੱਪਣੀਆਂ ਕੀਤੀਆਂ ਗਈਆਂ ਤੇ ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਮਾਫੀ ਮੰਗੇ, ਜੋ ਵੀ ਉਹਨਾਂ ਨੇ ਬਾਦਲ ਪਰਿਵਾਰ ਨੂੰ ਲੈ ਕੇ ਟਿੱਪਣੀਆਂ ਕੀਤੀਆਂ ਉਸ ਤੇ ਮੁੱਖ ਮੰਤਰੀ ਭਗਵੰਤ ਮਾਨ ਅਕਾਲੀ ਦਲ ਤੋਂ ਮਾਫੀ ਮੰਗੇ, ਤੇ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਮਾਫੀ ਨਹੀਂ ਮੰਗਦਾ ਤਾਂ ਉਸ ਦੇ ਉੱਤੇ ਮਾਣਹਾਨੀ ਦਾ ਕੇਸ ਪਾ ਦੇਵਾਂਗਾ। ਤੇ ਜਿਸ ਤੋਂ ਬਾਅਦ ਬੀਤੇ ਕੱਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮਾਣਹਾਨੀ ਦਾ ਕੇਸ ਪਾਇਆ ਗਿਆ ਅਤੇ ਹੁਣ ਸੁਖਬੀਰ ਸਿੰਘ ਬਾਦਲ ਨੂੰ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਸਿੱਧੀ ਚੁਣੌਤੀ ਦਿੱਤੀ ਤੇ ਕਿਹਾ ਹੈ ਕਿ ਮੈਂ ਹਰ ਹਫ਼ਤੇ ਦੇ ਵਿੱਚ ਪੇਸ਼ ਹੋਵਾਂਗਾ ਤੇ ਜੇ ਤੁਸੀਂ ਵੀ ਆ ਜਿਓ, ਮੈਂ ਤੁਹਾਡੀਆਂ ਜਿਹੜੀਆਂ ਜਾਇਦਾਦਾਂ ਉਸ ਨੂੰ ਲੈ ਕੇ ਵੀ ਸਿੱਧਾ ਜਿਹੜਾ ਖੁਲਾਸਾ ਕਰਾਂਗਾ। ਅਜਿਹੇ ਜਿਹੜੇ ਸਿੱਧੇ ਚੈਲੰਜ ਆ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬਾਦਲ ਪਰਿਵਾਰ ਨੂੰ ਸਾਧੇ ਗਏ ਤੇ ਜਿਸ ਤੋਂ ਬਾਅਦ ਹੁਣ ਵਿਰਸਾ ਸਿੰਘ ਵਲਟੋਹਾ ਨੇ ਵੱਲੋਂ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧੀ ਲਲਕਾਰ ਮਾਰੀ ਹੈ।